ਕਾਂਵਾਂ ਦੀ ਪੰਚਾਇਤ ਵੀਰੇ ਇਹ ਆ ਵੀ ਚੰਗੇ ਤੋਂ ਖੋਹ ਕੇ ਮਾੜੇ ਨੂੰ ਦੇ ਦੇਣੇ ਆ। ਇਨਸਾਫ, ਬੇਇਨਸਾਫਾ ਕੰਮ ਕਰਨ ਵਾਲਾ ਕੰਮ ਹੁੰਦਾ ਗਾ। ਕਹਿੰਦੇ ਹੰਸ ਤੇ ਹੰਸਨੀ ਉੱਡੇ ਜਾਂਦੇ ਸੀ, ਵਾਹਵਾ ਮੀਲ ਕੁ ਉਹਨਾਂ ਨੇ ਬਾਟ ਕੱਢ ਲਈ ਤੇ ਹੰਸਨੀ ਹੰਭ ਗਈ ਵਿਚਾਲੇ ਜੇ ਜਾ ਕੇ। ਹੰਸਨੀ ਕਹਿੰਦੀ ਵੀ ਬੱਸ, ਮੈਥੋਂ ਤਾਂ ਉੱਡਿਆ ਨਹੀਂ ਜਾਂਦਾ। ਕਹਿੰਦਾ ਇੱਥੇ ਕਾਂਵਾਂ ਦੀ ਪੰਚਾਇਤ ਆ, ਇੱਥੇ ਨਹੀਂ ਆਪਾਂ ਉਤਰਨਾ, ਵੀ ਗਾਹਾਂ ਲੈ ਦੇਸ ਉਤਰਾਂਗੇ। ਕਹਿੰਦੀ ਨਹੀਂ, ਮੈਂ ਹੰਭੀ ਪਈ ਆਂ, ਤੂੰ ਤਾਂ ਮਗਜੋਂ ਹੀ ਮਾਰੀ ਜਾਨਾ, ਵੀ ਮੈਂ ਤਾਂ ਉਰੇ ਉਤਰੂੰਗੀ। ਉਹ ਬਾਈ ਨਾ ਹਟੀ ਤਾਂ ਹੰਸ ਉਤਰ ਗਿਆ ਹੰਸਨੀ ਨੂੰ ਲੈ ਕੇ। ਜਦੋਂ ਉਤਰ ਗਿਆ ਤਾਂ ਹੰਸਨੀ ਸੀਗੀ ਤੇ ਹੰਸ ਸੀਗੇ, ਉਹ ਦਰਖਤ ਤੇ ਚੱਲ ਕੇ ਬੈਠ ਗਏ। ਉੱਥੇ ਕਾਂ ਬੈਠਾ ਸੀਗਾ। ਕਾਂ ਨੂੰ ਕਹਿੰਦੇ ਭਈ ਰਾਤ ਕੱਟਣੀ ਆ ਅਸੀਂ। ਕਹਿੰਦਾ ਕੋਈ ਗੱਲ ਨਹੀਂ ਭਈ, ਆਲ੍ਹਣਾ ਮਿਲੂ, ਤੁਸੀਂ ਰਾਤ ਕੱਟ ਲਓ, ਤੁਹਾਨੂੰ ਜਿਹੋ ਜਿਹਾ ਮੇਰੇ ਕੋਲ ਖਾਣ ਪੀਣ ਨੂੰ ਖਾਣ ਪੀਣ ਨੂੰ ਦੇ ਦੂੰ। ਭਾਈ ਜਦੋਂ ਉਹਨਾਂ ਨੇ ਰਾਤ ਕੱਟਣ ਦੀ ਹਾਮੀ ਭਰ ਲਈ, ਠੀਕ ਹੋ ਗਿਆ, ਕਾਂ ਨੇ ਜਿਵੇਂ ਦੇਤਾ ਤੇ ਉਹ ਆਰਾਮ ਕਰਨ ਲੱਗ ਗਿਆ ਤਾਂ ਸੌਂ ਗਏ। ਬੈਠੇ ਬੈਠੇ ਕਾਂ ਦੇ ਮਨ 'ਚ ਲਾਲਚ ਆ ਗਿਆ। ਕਹਿੰਦਾ ਕਿਉਂ ਨਾ ਸਾਲਾ ਹੰਸ ਇੰਨੀ ਸੋਹਣੀ ਹੰਸਨੀ ਲਈ ਫਿਰਦਾ, ਵੀ ਆਪਾਂ ਆਪ ਹੀ ਰੱਖ ਲਈਏ। ਤੇ ਉਹੀ ਗੱਲ ਕਰੀ, ਹੰਸ ਕਾਂ ਹਨੇਰੇ ਹਨੇਰੇ ਉੱਠਿਆ, ਹਨੇਰੇ ਹਨੇਰੇ ਉੱਠ ਕੇ ਆਪਦੀ ਪੰਚਾਇਤ ਲਵੇ ਗਿਆ, ਬੈਲੀਆਂ ਮਿੱਤਰਾਂ ਲਵੇ ਜਿਹੜੇ ਪੰਚਾਇਤ 'ਚ ਹੁੰਦੇ ਨੇਗੇ। ਕਹਿੰਦਾ ਯਾਰ ਮੇਰੇ ਹੰਸ ਹੰਸਨੀ ਠਹਿਰੇ ਹੋਏ ਨੇ ਘਰੇ। ਕਹਿੰਦੇ ਦੱਸ ਫਿਰ ਕੀ ਕਰਨਾ? ਕਹਿੰਦਾ ਹੰਸਨੀ ਸੋਹਣੀ ਆਗੀ, ਵੀ ਮੈਂ ਹੰਸਨੀ ਰੱਖਣੀ ਆ। ਕਹਿੰਦੇ ਫਿਰ ਅਸੀਂ ਇਹ 'ਚ ਕੀ ਮਦਦ ਕਰ ਦਿੰਦੇ? ਕਹਿੰਦਾ ਬਸ ਤੁਸੀਂ ਇਹੀ ਕਹਿਣਾ ਵੀ ਹੰਸਨੀ ਨਾਲ ਵੀ ਇਹਦਾ ਵਿਆਹ ਹੋਇਆ ਕਾਂ ਦਾ, ਅਸੀਂ ਬਰਾਤ ਗਏ ਸੀ, ਅਸੀਂ ਉੱਥੇ ਗਾਹ ਪਾ ਕੇ ਆਏ ਆ, ਆਪਦਾ ਖਾਣ ਪੀਣ ਕਰਕੇ ਆਏ ਆ। ਭਾਈ ਸਵੇਰ ਹੋ ਗਈ, ਕਾਂ ਨੂੰ ਹੰਸ ਬੋਲਦਾ, ਕਹਿੰਦਾ ਕਿੱਥੇ ਜਾ ਕੇ ਆਏ ਹਨੇਰੇ ਹਨੇਰੇ? ਕਹਿੰਦਾ ਕੁਛ ਨਹੀਂ ਜੀ, ਬਸ ਊਂ ਹੀ ਟਹਿਲ ਫਹਿਲ ਕੇ ਆਇਆਂਗਾ। ਤੇ ਜਦੋਂ ਹੰਸ ਨੇ ਖਾਣਾ ਪਾਣੀ ਖਾ ਲਿਆ ਉਹਦਾ, ਕਹਿੰਦਾ ਚੰਗਾ ਵੀ ਅਸੀਂ ਜਾਂਦੇ ਹਾਂ, ਜਾਂਦੇ ਹਾਂ ਦੋਏ ਜਾਣੇ। ਕਹਿੰਦਾ ਦੋਏ ਕਿਹੜੇ, ਤੂੰ ਇਕੱਲਾ ਆਇਆ ਸੀ। ਕਹਿੰਦਾ ਜਾ। ਕਹਿੰਦਾ ਇਹ ਮੇਰੀ ਘਰ ਵਾਲੀ ਆ, ਮੈਂ ਲੈ ਕੇ ਜਾਊਂ। ਕਹਿੰਦਾ ਬੱਲੇ ਓ ਬੱਲੇ, ਕਹਿੰਦਾ ਜੇ ਤੇਰੀ ਮੈਂ ਰਾਤ ਕਟਾਤੀ, ਤੂੰ ਮੇਰੀ ਘਰ ਵਾਲੀ ਲੈ ਕੇ ਜਾਣੀ ਆ। ਰੌਲਾ ਪੈ ਗਿਆ ਭਾਈ। ਕਾਂ ਨੇ ਪੰਚਾਇਤ ਇਕੱਠੀ ਕਰ ਲਈ। ਪੰਚਾਇਤ ਇਕੱਠੀ ਕਰੀ ਹੋਈ, ਹੰਸ ਬੋਲਦਾ, ਕਹਿੰਦਾ ਜੀ ਇਹ ਮੇਰੀ ਘਰ ਵਾਲੀ ਆ। ਕਹਿੰਦਾ ਮੈਂ ਇਹਦੇ ਲਵੇ ਰਾਤ ਰੱਖੀ ਸੀ, ਇਹਨੇ ਮੇਰੀ ਘਰ ਵਾਲੀ ਦੱਬ ਦੱਬ ਲਈ। ਕਾਂ ਕਹੇ, ਕਹਿੰਦਾ ਜੇ ਇਹ- ਇਹਦੀ ਮੈਂ ਰਾਤ ਕਟਾਤੀ, ਕਹਿੰਦਾ ਭਲੇ ਦਾ ਜ਼ਮਾਨਾ ਹੀ ਨਹੀਂ, ਕਹਿੰਦਾ ਇਹ ਮੇਰੀ ਘਰ ਵਾਲੀ ਲੈ ਕੇ ਜਾਣ ਨੂੰ ਤਿਆਰ ਹੋ ਗਿਆ। ਤੇ ਜਿਹੜੀ ਕਾਵਾਂ ਦੀ ਪੰਚਾਇਤ ਸੀ ਉਹਨੂੰ ਸਮਝਾਇਆ ਹੋਇਆ ਸੀ ਕਾਂ ਨੇ, ਕਾਵਾਂ ਨੇ, ਤੇ ਕਾਂ ਨੇ ਸਮਝਾਇਆ ਹੋਇਆ ਸੀ। ਕਾਂ ਨੇ ਦੀ ਪੰਚਾਇਤ ਨੇ ਕਿਹਾ, ਕਹਿੰਦਾ ਹਾਂ ਯਾਰ ਅਸੀਂ ਇਹਦੀ ਬਰਾਤ ਗਏ ਸੀ, ਇਹ ਤਾਂ ਹੰਸ ਦੇ ਘਰ ਵਾਲੀ ਹੈਗੀ।
ਤੇ ਉਵੇਂ ਜਿਵੇਂ ਬਈ ਅੱਜ ਦੇ ਟਾਈਮ ਆ ਕਾਵਾਂ ਦੀ ਪੰਚਾਇਤ ਆ, ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੇ ਆਂਗੇ ਵੀ ਉਲਟ ਕੰਮ ਕਰਦੇ ਆ। ਉਹਦੀ ਘਰ ਵਾਲੀ ਹੰਸ ਦੇ ਘਰ ਵਾਲੀ ਕਾਂ ਨੂੰ ਹੀ ਦੇਤੀ, ਪਰ ਫੇਰ ਵੀ ਰੱਬ ਦੇਖਦਾ, ਐ ਕੋਈ ਕਿਸੇ ਤੋਂ ਖੋਹ ਨਹੀਂ ਸਕਦਾ, ਆਪਣਾ ਕਿਹੜਾ ਕੰਮ ਰੁਕਿਆ ਗਾ। ਤੇ ਫੇਰ ਵੀ ਹੰਸ ਜਦੋਂ ਉਹਨੂੰ ਬੈਠੇ ਦੇ ਦਿਮਾਗ 'ਚ ਸਕੀਮ ਆਈ, ਹੰਸ ਕਹਿੰਦਾ ਚੰਗਾ ਫਿਰ ਕੋਈ ਗੱਲ ਨਹੀਂ, ਤੇਰੀ ਘਰ ਵਾਲੀ ਨੂੰ ਘੁਮਾ ਫਿਰਿਆ ਤਾਂ ਲਿਆ ਤੂੰ। ਕਹਿੰਦਾ ਹਾਂ ਠੀਕ ਆ। ਚਲੋ ਭਾਈ ਕਾਂ ਹੰਸ ਨੂੰ ਲੈ ਕੇ ਉੱਪਰ ਨੂੰ ਉੱਡ ਗਿਆ। ਹੰਸ ਤੁਹਾਨੂੰ ਪਤਾ ਵੀ ਬਾਹਲੀ ਉੱਚੀ ਹਵਾ 'ਚ ਉੱਡਦੇ ਆ, ਨਜਾਇਜ਼ ਉੱਚ ਉੱਚਾ ਚਲਿਆ ਗਿਆ। ਹੰਸ ਨੂੰ ਵੀ ਪਤਾ ਸੀਗਾ, ਹੰਸ ਨੇ ਜਦੋਂ ਨਾਲ ਉੱਚੀ ਹਵਾ ਉਹ ਵੀ ਪਿੱਛੇ ਉੱਡ ਗਿਆ। ਜਦੋਂ ਉੱਪਰ ਸਿਖਰ ਚਲੇ ਗਏ ਕਾਂ ਤੋਂ ਉਹਨਾਂ ਉੱਪਰ ਜੀ ਜਾਇਆ ਨਹੀਂ ਗਿਆ ਤੇ ਹੰਸ ਆਪਦੀ ਹੰਸ ਨੂੰ ਨਾਲ ਲੈ ਕੇ ਉੱਡ ਗਿਆ। ਫੇਰ ਵੀ ਬਾਈ ਰੱਬ ਹੁੰਦਾਗਾ, ਹੰਸ ਨੂੰ ਦੁਬਾਰੇ ਹੰਸ ਨਹੀਂ ਮਿਲੀ। ਵੀ ਕਾਵਾਂ ਦੀ ਪੰਚਾਇਤ ਥੋੜਾ ਚਿਰ ਹੀ ਹੁੰਦੀ ਆ, ਬਾਹਲਾ ਚਿਰ ਨਹੀਂ। ਕਾਂ ਫੇਰ ਰੋਵੇ, ਕਹਿੰਦਾ ਇਹ ਪੰਚਾਇਤ ਕਦੋਂ ਆਊਗੀ।